ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਬਾਬਾ ਕਲਿਆਣ ਦਾਸ ਜੀ ਦੀ ਸੁਪਤਨੀ ਦਾ ਕੀ ਨਾਮ ਸੀ?
ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਬਾਬਾ ਕਲਿਆਣ ਦਾਸ ਜੀ ਦੀ ਸੁਪਤਨੀ ਦਾ ਕੀ ਨਾਮ ਸੀ?
ਹਾਂਜੀ।
ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਬਿਲਕੁਲ ਜੀ।
ਕੁਝ ਲੋਕੀ ਇਹ ਵੀ ਕਹਿੰਦੇ ਹਨ ਕਿ ਕਲਿਆਣ ਦਾਸ ਨਹੀਂ, ਮਹਿਤਾ ਕਾਲੂ ਜੀ ਸੀ।
ਹਾਂਜੀ।
ਕਿਤੇ ਮਹਿਤਾ ਕਲਿਆਣ ਦਾਸ ਜੀ ਪੜ੍ਹਨ ਨੂੰ ਮਿਲਦਾ ਹੈ।
ਬਿਲਕੁਲ।
ਤੋ ਵਿਵਾਦ ਨਾ ਖੜਿਆ ਕਰੋ। ਵੱਖ-ਵੱਖ ਲਿਖਾਰੀਆਂ ਨੇ, ਵੱਖ-ਵੱਖ ਇਤਿਹਾਸਕਾਰਾਂ ਨੇ ਵੱਖ-ਵੱਖ ਨਾਮ ਲਿਖੇ ਹੋਏ ਨੇ।
ਹਾਂਜੀ।
ਜਿਵੇਂ ਕਈ ਵਾਰ ਕਹਿ ਦਿੰਦੇ ਆ ਕਿ ਪੂਰਾ ਨਾਮ ਸੀਗਾ ਉਹਨਾਂ ਦਾ ਮਹਿਤਾ ਕਲਿਆਣ ਦਾਸ ਜੀ, ਤੇ ਸ਼ਾਰਟ ਦੇ ਵਿੱਚ ਸ਼ਾਇਦ ਕੁਝ ਲੋਕੀ ਕਹਿੰਦੇ ਹੋਣਗੇ, ਜਿਵੇਂ ਪਿੰਡ ਦੇ ਲੋਕੀ ਕਹਿ ਦਿੰਦੇ ਨੇ ਕਾਲੂ ਜੀ ਜਾਂ ਮਹਿਤਾ ਕਾਲੂ ਜੀ।
ਬਿਲਕੁਲ ਜੀ।
ਠੀਕ ਹੈ ਨਹੀਂ? ਤੋ ਵਿਵਾਦ ਨਾ ਖੜਿਆ ਕਰੋ, ਗੱਲ ਨੂੰ ਸਮਝਿਆ ਕਰੋ। ਖੈਰ, ਤੇ ਇਸ ਸਵਾਲ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੀਏ ਕਿ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ, ਉਹਨਾਂ ਦੀ ਸੁਪਤਨੀ ਦਾ ਕੀ ਨਾਮ ਹੈ?
ਹਾਂਜੀ।
ਯਾਨੀ ਕਿ ਪੁੱਛਿਆ ਇਹ ਜਾ ਰਿਹਾ ਕਿ ਗੁਰੂ ਨਾਨਕ ਸਾਹਿਬ ਜੀ ਦੀ ਮਾਤਾ ਜੀ ਦਾ ਕੀ ਨਾਮ?
ਬਿਲਕੁਲ ਜੀ।
ਕਈ ਵਾਰੀ ਸਵਾਲ ਤਾਂ ਉਹੀ ਹੁੰਦੇ ਨੇ, ਬਟ ਘੁਮਾ ਕੇ ਪੁੱਛੇ ਜਾਂਦੇ ਨੇ, ਤਾਂ ਅਸੀਂ ਇੱਥੇ ਉਲਝ ਜਾਂਦੇ ਹਾਂ।
ਹਾਂਜੀ।
ਤੇ ਇਸ ਵੀਡੀਓ ਦੇ ਵਿੱਚ ਕਈ ਇਹੋ ਜਿਹੇ ਸਵਾਲ ਆਣਗੇ ਜੋ ਤੁਹਾਨੂੰ ਉਲਝਾਣਗੇ। ਉਲਝਿਓ ਨਾ, ਧਿਆਨ ਨਾਲ ਸਮਝਿਓ, ਤੁਹਾਨੂੰ ਜਵਾਬ ਮਿਲ ਜਾਵੇਗਾ।
ਹਾਂਜੀ।
ਤਾਂ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਮਹਿਤਾ ਕਲਿਆਣ ਦਾਸ ਜੀ ਦੀ ਸੁਪਤਨੀ ਦਾ ਨਾਮ ਸੀਗਾ ਮਾਤਾ ਤ੍ਰਿਪਤਾ ਜੀ।
ਹਾਂਜੀ। ਬਿਲਕੁਲ ਸਹੀ ਜੀ।
ਜੀ, ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ।
ਜੀ।
ਬਾਬਾ ਸ਼੍ਰੀ ਚੰਦ ਜੀ ਦੇ ਦਾਦਾ ਜੀ ਦਾ ਕੀ ਨਾਮ ਸੀ?
ਬਾਬਾ ਸ਼੍ਰੀ ਚੰਦ ਜੀ ਦੇ ਦਾਦਾ ਜੀ ਦਾ ਕੀ ਨਾਮ ਸੀ?
ਜੀ।
ਕਮੈਂਟ ਬਾਕਸ ਵਿੱਚ ਆਣੀ ਚਾਹੀਦੀ ਹੈ ਹਨੇਰੀ, ਹਰ ਕਿਸੇ ਨੂੰ ਇਸ ਸਵਾਲ ਦਾ ਜਵਾਬ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਮੈਂ ਪਹਿਲੇ ਹੀ ਕਹਿ ਚੁੱਕਿਆ ਕਿ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਿਓ, ਸਮਝੋ। ਜੇ ਤੁਸੀਂ ਸਮਝੋਗੇ ਸਵਾਲ ਨੂੰ ਚੰਗੀ ਤਰੀਕੇ ਨਾਲ, ਤੁਹਾਨੂੰ ਸਮਝ ਆ ਜਾਏਗਾ ਕਿ ਵੀਡੀਓ ਦੇ ਵਿੱਚ ਹੀ ਨਾਲ ਦੇ ਨਾਲ ਜਵਾਬ ਵੀ ਆ ਰਿਹਾ ਹੈ। ਕਿਵੇਂ ਇਸ ਚੀਜ਼ ਨੂੰ ਸਮਝਦੇ ਆਪਾਂ।
ਹਾਂਜੀ।
ਬਾਬਾ ਸ੍ਰੀ ਚੰਦ ਜੀ ਦੇ ਦਾਦਾ ਜੀ ਦਾ ਕੀ ਨਾਮ ਸੀ? ਤਾਂ ਬਾਬਾ ਸ੍ਰੀ ਚੰਦ ਜੀ ਸੁਪੁੱਤਰ ਕਿਹਦੇ ਨੇ ਜੀ? ਗੁਰੂ ਨਾਨਕ ਸਾਹਿਬ ਜੀ ਦੇ। ਤੇ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਹੈ? ਹੁਣੇ ਆਪਾਂ ਜ਼ਿਕਰ ਕਰਕੇ ਹਟੇ ਆਂ, ਮਹਿਤਾ ਕਲਿਆਣ ਦਾਸ ਜੀ।
ਹਾਂਜੀ।
ਸੋ ਕੀ ਸਹੀ ਜਵਾਬ ਆਇਆ ਜੀ? ਬਾਬਾ ਸ੍ਰੀ ਚੰਦ ਜੀ ਦੇ ਦਾਦਾ ਜੀ ਦਾ ਕੀ ਨਾਮ ਹੈ ਜੀ? ਮਹਿਤਾ ਕਲਿਆਣ ਦਾਸ।
ਸੋ ਆਪਣਾ ਅਗਲਾ ਸਵਾਲ ਹੈ ਜੀ।
ਜੀ।
ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ ਭਾਈ ਰਾਮਾ ਜੀ ਦੇ ਜਵਾਈ ਦਾ ਕੀ ਨਾਮ ਸੀ?
ਮੈਂ ਕੀ ਕਿਹਾ ਜੀ? ਸਵਾਲ ਨੂੰ ਬੜੇ ਹੀ ਧਿਆਨ ਨਾਲ ਸਮਝੋ, ਵੀਡੀਓ ਨੂੰ ਬੜੇ ਹੀ ਧਿਆਨ ਨਾਲ ਦੇਖੋ, ਤੁਹਾਨੂੰ ਸਵਾਲ ਦੇ ਵਿੱਚ ਹੀ ਜਵਾਬ ਮਿਲ ਜਾਏਗਾ।
ਹਾਂਜੀ।
ਕਿਉਂਕਿ ਜੇ ਤੁਸੀਂ ਲਗਾਤਾਰ ਵੀਡੀਓ ਨੂੰ ਕਾਊਂਟ ਕਰ ਰਹੇ ਹੋ ਨਾ, ਦੇਖ ਰਹੇ ਹੋ, ਤੁਹਾਨੂੰ ਸਮਝ ਆ ਜਾਏਗਾ ਚੱਲ ਕੀ ਰਿਹਾ ਹੈ। ਠੀਕ ਹੈ ਨਾ ਜੀ? ਤੇ ਬੜੇ ਹੀ ਧਿਆਨ ਨਾਲ ਹਰ ਇੱਕ ਸਵਾਲ ਨੂੰ ਸਮਝੋ। ਸਵਾਲ ਕੀ ਹੈ ਜੀ? ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ, ਭਾਈ ਰਾਮਾ ਜੀ। ਹੁਣ ਪਹਿਲਾਂ ਤਾਂ ਆਪਾਂ ਨੂੰ ਇੱਕ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ ਦਾ ਕੀ ਨਾਮ ਸੀ? ਭਾਈ ਰਾਮਾ ਜੀ।
ਰਾਮਾ ਜੀ।
ਤੇ ਅੱਗੇ ਕੀ ਹੈ ਜੀ? ਭਾਈ ਰਾਮਾ ਜੀ ਦੇ ਜਵਾਈ ਦਾ ਕੀ ਨਾਮ ਸੀ?
ਹਾਂਜੀ।
ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ ਭਾਈ ਰਾਮਾ ਜੀ ਦੇ ਜਵਾਈ ਦਾ ਕੀ ਨਾਮ ਸੀ?
ਜੀ।
ਦੇਖੋ, ਇਹ ਸਵਾਲ ਜਵਾਬ ਆਪਾਂ ਐਦਾਂ ਕਿਉਂ ਘੁਮਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ? ਕਿਉਂਕਿ ਕਈ ਵਾਰੀ ਪੇਪਰਾਂ ਵਿੱਚ ਨਾ ਐਂ ਸਵਾਲ ਜਵਾਬ ਆਉਂਦੇ ਨੇ।
ਬਿਲਕੁਲ।
ਫਿਰ ਉੱਥੇ ਬੱਚੇ ਨਾ ਉਲਝ ਜਾਂਦੇ ਨੇ ਕਿ ਇਹਦਾ ਕੀ ਅਰਥ ਹੈ। ਇਸ ਕਰਕੇ ਬੱਚਿਆਂ ਨੂੰ ਬੇਨਤੀ ਕਿ ਸਵਾਲ ਨੂੰ ਨਾ ਬੜੇ ਧਿਆਨ ਨਾਲ ਦੋ ਤਿੰਨ ਵਾਰ ਨਾ ਸਮਝੋ। ਜੇ ਤੁਸੀਂ ਸਮਝੋਗੇ ਨਾ, ਤੁਹਾਨੂੰ ਸਮਝ ਆ ਜਾਏਗਾ, ਅੱਛਾ, ਇਹਦਾ ਜਵਾਬ ਤਾਂ ਸਾਨੂੰ ਪਤਾ ਸੀ, ਉਹ ਅਸੀਂ ਸਮਝ ਹੀ ਨਹੀਂ ਪਾਏ।
ਹਾਂਜੀ।
ਤਾਂ ਜਵਾਬ ਸਮਝਦੇ ਆ ਕੀ ਹੈ ਜੀ। ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ ਤਾਂ ਇਹਦੇ ਵਿੱਚ ਜਵਾਬ ਕੀ ਮਿਲਦਾ ਆਪਾਂ ਨੂੰ? ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ ਕੌਣ ਸੀ? ਭਾਈ ਰਾਮਾ ਜੀ। ਤੇ ਉਹਨਾਂ ਦੇ ਜਵਾਈ, ਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ ਦੇ ਜਵਾਈ ਕੌਣ ਹੋਏ? ਜਵਾਈ ਹੋਏ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ। ਤੇ ਉਹਨਾਂ ਦਾ ਕੀ ਨਾਮ ਹੈ? ਆਪਾਂ ਪਹਿਲੇ ਹੀ ਜ਼ਿਕਰ ਕਰ ਚੁੱਕੇ ਆ, ਮਹਿਤਾ ਕਲਿਆਣ ਦਾਸ ਜੀ।
ਹਾਂਜੀ।
ਮਹਿਤਾ ਕਾਲੂ ਜੀ, ਕੁਝ ਵੀ ਕਹਿ ਸਕਦੇ ਹੋ। ਦੇਖੋ, ਬਾਰ-ਬਾਰ ਰਿਪੀਟ ਕਰਨ ਦਾ ਕੋਈ ਫਾਇਦਾ ਨਹੀਂ, ਮੈਂ ਪਹਿਲੇ ਬੇਨਤੀ ਕਰ ਚੁੱਕਿਆ, ਵੱਖਰੇ ਵੱਖਰੇ ਨਾਮ ਵੱਖ-ਵੱਖ ਲਿਖਾਰੀਆਂ ਨੇ ਲਿਖੇ ਹੋਏ ਨੇ, ਤੁਸੀਂ ਜੋ ਕਹਿਣਾ ਚਾਹੋ ਕਹਿ ਸਕਦੇ ਹੋ। ਤਾਂ ਮੈਂ ਮਹਿਤਾ ਕਲਿਆਣ ਦਾਸ ਜੀ ਹੀ ਕਹਿਣਾ, ਤੁਸੀਂ ਆਪਣੇ ਹਿਸਾਬ ਨਾਲ ਕੁਝ ਕਹਿਣਾ ਚਾਹੋ ਕਹਿ ਸਕਦੇ ਹੋ, ਮਹਿਤਾ ਕਾਲੂ ਜੀ ਵੀ ਕਹਿ ਸਕਦੇ ਹੋ। ਦੇਖੋ, ਆਪਾਂ ਸਤਿਕਾਰ ਦੇਣਾ ਹੈ, ਇਸ ਕਰਕੇ ਮਹਿਤਾ ਕਲਿਆਣ ਦਾਸ ਜੀ ਕਹਿ ਦਿੰਦੇ ਆ। ਸ਼ਾਰਟ ਨੇਮ ਨਾ ਵਰਤੀਏ ਤਾਂ ਵਧੀਆ ਗੱਲ ਹੈ, ਬਾਕੀ ਭਾਈ ਆਪਣੀ ਆਪਣੀ ਇੱਛਾ ਹੈ, ਮੈਂ ਕਿਸੇ ਦਾ ਧੱਕਾ ਤਾਂ ਕਰ ਨਹੀਂ ਸਕਦਾ, ਬੇਨਤੀ ਹੀ ਕਰ ਸਕਦਾ। ਠੀਕ ਹੈ ਨਾ ਜੀ? ਤਾਂ ਇਸ ਸਵਾਲ ਦਾ ਸਹੀ ਜਵਾਬ ਹੈ ਸੀ, ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ ਦੇ ਜਵਾਈ ਦਾ ਨਾਮ ਹੈ ਮਹਿਤਾ ਕਲਿਆਣ ਦਾਸ ਜੀ।
ਬਿਲਕੁਲ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ, ਇਹਦੇ ਨਾਲ ਥੋੜਾ ਮਿਲਦਾ ਜੁਲਦਾ ਹੈਗਾ।
ਜੀ।
ਸੋ ਤੁਹਾਨੂੰ ਥੋੜਾ ਸੌਖਾ ਵੀ ਲੱਗੂਗਾ।
ਜੀ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ ਭਾਈ ਰਾਮਾ ਜੀ ਦੀ ਸੁਪੁੱਤਰੀ ਦਾ ਕੀ ਨਾਮ ਸੀ?
<laughs> ਇਹ ਸਵਾਲ ਦਾ ਜਵਾਬ ਤਾਂ ਜਮਾ ਹੀ ਸੌਖਾ ਹੈ ਜੀ।
ਬਹੁਤ ਸੌਖਾ।
ਜਮਾ ਹੀ ਸੌਖਾ ਹੈ। ਕਮੈਂਟ ਬਾਕਸ ਵਿੱਚ ਹਨੇਰੀ ਆਣੀ ਚਾਹੀਦੀ ਹੈ। ਧਿਆਨ ਨਾਲ ਸਮਝੋ, ਜਿਨ੍ਹਾਂ ਨੇ ਪਿਛਲਾ ਸਵਾਲ ਸਮਝਿਆ ਉਹਨਾਂ ਨੂੰ ਤਾਂ ਜਵਾਬ ਪਤਾ ਹੀ ਹੋਏਗਾ।
ਬਿਲਕੁਲ।
ਔਰ ਜਿਨ੍ਹਾਂ ਨੇ ਮਤਲਬ ਧਿਆਨ ਨਾਲ ਵੀਡੀਓ ਦੇਖ ਰਹੇ ਨੇ, ਉਹ ਸਮਝ ਹੀ ਗਏ ਹੋਣਗੇ ਚੱਲ ਕੀ ਰਿਹਾ।
ਸਟਾਰਟਿੰਗ ਤੋਂ ਵਾਚ ਕਰ ਰਹੇ ਨੇ, ਉਹ ਤਾਂ ਨਾਲ ਦੀ ਨਾਲ ਰਿਪਲਾਈ ਕਰ ਰਹੇ ਹੋਣਗੇ।
ਇਸੇ ਕਰਕੇ ਬੇਨਤੀ ਕਰਦੇ ਕਿ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਕਿਉਂਕਿ ਫਿਰ ਆਨੰਦ ਨਹੀਂ ਆਉਂਦਾ, ਔਰ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਬੜੀ ਸਟੱਡੀ ਕਰਦੇ ਆ ਤੇ ਕਾਫੀ ਸਟੱਡੀ ਕਰਨ ਤੋਂ ਬਾਅਦ ਇੱਦਾਂ ਸਵਾਲ ਜਵਾਬ ਲੈ ਕੇ ਆਉਂਦੇ ਆ ਆਪ ਜੀ ਲਈ। ਠੀਕ ਹੈ ਨਾ ਜੀ? ਤੇ ਜਦ ਤੁਸੀਂ ਸ਼ੇਅਰ ਕਰਦੇ ਹੋ ਨਾ ਵੀਡੀਓ ਨੂੰ, ਸਾਡਾ ਵੀ ਹੌਸਲਾ ਵੱਧਦਾ ਹੈ ਕਿ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦਿੱਤਾ ਹੈ। ਖੈਰ, ਤੇ ਸਵਾਲ ਕੀ ਸੀ ਜੀ? ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ ਭਾਈ ਰਾਮਾ ਜੀ।
ਜੀ।
ਆਪਾਂ ਪਹਿਲੇ ਹੀ ਸਮਝ ਚੁੱਕੇ ਹਾਂ ਕਿ ਭਾਈ ਰਾਮਾ ਜੀ ਕੌਣ ਸੀ, ਗੁਰੂ ਨਾਨਕ ਸਾਹਿਬ ਜੀ ਨਾਨਾ ਜੀ। ਆਪਣਾ ਇੱਕ ਸਵਾਲ ਦਾ ਜਵਾਬ ਮਿਲ ਗਿਆ ਇੱਥੇ।
ਹਾਂਜੀ।
ਤੇ ਉਹਨਾਂ ਦੀ ਸੁਪੁੱਤਰੀ ਦਾ ਕੀ ਨਾਮ ਸੀ?
ਜੀ।
ਉਹਨਾਂ ਦੀ ਸੁਪੁੱਤਰੀ ਕੌਣ ਹੋਈ ਹੁਣ? ਗੁਰੂ ਨਾਨਕ ਸਾਹਿਬ ਜੀ ਦੇ ਮਾਤਾ ਜੀ। ਗੁਰੂ ਨਾਨਕ ਸਾਹਿਬ ਜੀ ਦੀ ਮਾਤਾ ਜੀ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਉਹਨਾਂ ਦਾ ਕੀ ਨਾਮ ਸੀ? ਆਪਾਂ ਪਹਿਲੇ ਵੀ ਗੱਲ ਕਰ ਚੁੱਕੇ ਹਾਂ, ਮਾਤਾ ਤ੍ਰਿਪਤਾ ਜੀ। ਠੀਕ ਹੈ ਜੀ? ਤੇ ਅਗਰ ਇਹ ਸਵਾਲ ਐਦਾਂ ਆ ਜੇ, ਮੰਨ ਲਓ ਇਹ ਐਦਾਂ ਆ ਜੇ ਕਿ ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ, ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ ਦੀ ਸੁਪੁੱਤਰੀ ਦੇ ਪਤੀ ਦਾ ਕੀ ਨਾਮ ਸੀ?
ਬਿਲਕੁਲ ਆ ਸਕਦਾ ਹੈ।
ਇਹ ਵੀ ਆ ਸਕਦਾ ਹੈ। ਠੀਕ ਹੈ, ਫਿਰ ਕੀ ਜਵਾਬ ਹੋਏਗਾ ਜੀ? ਦੱਸੋ ਕਮੈਂਟ ਕਰਕੇ, ਮੈਂ ਨਹੀਂ ਦੱਸਦਾ, ਤੁਸੀਂ ਦੱਸੋ ਕਮੈਂਟ ਕਰਕੇ। ਅਗਲਾ ਸਵਾਲ ਜੀ।
ਸੋ ਹੁਣ ਅਗਲਾ ਸਵਾਲ ਹੈ ਜੀ, ਮਾਤਾ ਤ੍ਰਿਪਤਾ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਮਾਤਾ ਤ੍ਰਿਪਤਾ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਜੀ।
ਤੇ ਇਹਦਾ ਜਵਾਬ ਤਾਂ ਬੜੀ ਛੇਤੀ ਆਉਣਾ ਚਾਹੀਦਾ, ਕਿਉਂਕਿ ਲਗਾਤਾਰ ਹੀ ਆਪਾਂ ਇਹਦੇ ਬਾਰੇ ਗੱਲ ਕਰ ਰਹੇ ਹਾਂ।
ਹਾਂਜੀ।
ਠੀਕ ਹੈ, ਤੇ ਪਿਤਾ ਜੀ ਦਾ ਨਾਮ ਤਾਂ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਹੋਵੇਗਾ ਜਿਨ੍ਹਾਂ ਨੇ ਵੀਡੀਓ ਲਗਾਤਾਰ ਦੇਖੀ ਹੈ, ਵਾਚ ਕੀਤੀ ਹੈ, ਹਨਾ। ਮਾਤਾ ਜੀ ਦਾ ਨਾਮ ਤੇ ਥੋੜੀ ਕਨਫਿਊਜ਼ਨ ਹੋ ਸਕਦੀ ਹੈ, ਕਈ ਵੀਰਾਂ ਭੈਣਾਂ ਨੂੰ ਨਹੀਂ ਪਤਾ ਹੋਏਗਾ, ਉਹਨਾਂ ਦੀ ਜਾਣਕਾਰੀ ਦੀ ਵਾਧਾ ਕਰਦੇ ਆ। ਪਿਤਾ ਜੀ ਦਾ ਨਾਮ ਕੀ ਸੀਗਾ ਜੀ? ਮਾਤਾ ਤ੍ਰਿਪਤਾ ਜੀ ਆਪਾਂ ਸਮਝ ਚੁੱਕੇ ਹਾਂ, ਗੁਰੂ ਨਾਨਕ ਸਾਹਿਬ ਜੀ ਦੇ ਮਾਤਾ ਜੀ, ਤੇ ਉਹਨਾਂ ਦੇ ਪਿਤਾ ਜੀ ਭਾਈ ਰਾਮਾ ਜੀ, ਆਪਾਂ ਲਗਾਤਾਰ ਗੱਲ ਕਰ ਰਹੇ ਹਾਂ, ਭਾਈ ਰਾਮਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ। ਤੇ ਨਾਨੀ ਜੀ ਦਾ ਕੀ ਨਾਮ ਸੀ ਗੁਰੂ ਨਾਨਕ ਸਾਹਿਬ ਜੀ ਦੀ? ਇਹ ਵੀ ਸਵਾਲ ਐਦਾਂ ਵੀ ਆ ਸਕਦਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੀ ਨਾਨੀ ਜੀ ਦਾ ਕੀ ਨਾਮ ਸੀ?
ਬਿਲਕੁਲ ਜੀ।
ਠੀਕ ਹੈ, ਤੇ ਇੱਥੇ ਕੀ ਆਏਗਾ ਜਵਾਬ ਜੀ? ਮਾਤਾ ਭਰਾਈ ਜੀ।
ਹਾਂਜੀ।
ਠੀਕ ਹੈ ਜੀ, ਮਾਤਾ ਭਰਾਈ ਜੀ।
ਮਾਤਾ ਤ੍ਰਿਪਤਾ ਜੀ ਦੇ ਮਾਤਾ ਜੀ ਦਾ ਕੀ ਨਾਮ ਸੀਗਾ? ਮਾਤਾ ਭਰਾਈ ਜੀ। ਤੇ ਪਿਤਾ ਜੀ ਦਾ ਕੀ ਨਾਮ ਸੀਗਾ? ਭਾਈ ਰਾਮਾ ਜੀ। ਜੇ ਸਵਾਲ ਐਦਾਂ ਆਉਂਦਾ ਹੈ ਕਿ ਮਹਿਤਾ ਕਲਿਆਣ ਦਾਸ ਜੀ ਦੇ ਸੱਸ ਅਤੇ ਸਹੁਰੇ ਦਾ ਕੀ ਨਾਮ ਸੀ? ਕਮੈਂਟ ਕਰਕੇ ਦੱਸਿਓ ਕੀ ਜਵਾਬ ਹੋਏਗਾ। ਅਗਲਾ ਸਵਾਲ ਜੀ।
ਸੋ ਆਪਣਾ ਨੈਕਸਟ ਕੁਐਸਚਨ ਹੈ ਜੀ।
ਜੀ।
ਭਾਈ ਰਾਮਾ ਜੀ ਕਿੱਥੋਂ ਦੇ ਰਹਿਣ ਵਾਲੇ ਸਨ?
ਭਾਈ ਰਾਮਾ ਜੀ ਕਿੱਥੋਂ ਦੇ ਰਹਿਣ ਵਾਲੇ ਸਨ? ਭਾਈ ਰਾਮਾ ਜੀ ਕੌਣ ਸਨ? ਆਪਾਂ ਲਗਾਤਾਰ ਸਮਝ ਰਹੇ ਹਾਂ ਜੀ, ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ। ਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ ਭਾਈ ਰਾਮਾ ਜੀ ਕਿੱਥੇ ਤੋਂ ਰਹਿਣ ਵਾਲੇ ਸਨ, ਕਿੱਥੋਂ ਦੇ ਰਹਿਣ ਵਾਲੇ ਸਨ, ਇਹ ਆਪ ਜੀ ਨੇ ਦੱਸਣਾ। ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਬਾਕਸ ਵਿੱਚ ਲਿਆ ਦਿਓ ਨੇਰੀ। ਇਹਦਾ ਸਹੀ ਜਵਾਬ ਹੈ ਜੀ ਪਿੰਡ ਚਾਹਲ, ਜ਼ਿਲ੍ਹਾ ਲਾਹੌਰ, ਪਾਕਿਸਤਾਨ।
ਹਾਂਜੀ।
ਠੀਕ ਹੈ ਜੀ?
ਬਿਲਕੁਲ ਠੀਕ ਹੈ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਮਾਤਾ ਤ੍ਰਿਪਤਾ ਜੀ ਦੇ ਭਰਾ ਦਾ ਕੀ ਨਾਮ ਸੀ?
ਮਾਤਾ ਤ੍ਰਿਪਤਾ ਜੀ ਦੇ ਭਰਾ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਸਵਾਲ ਐਦਾਂ ਵੀ ਆ ਸਕਦਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਮਾਮਾ ਜੀ ਦਾ ਕੀ ਨਾਮ ਸੀ?
ਹਾਂਜੀ।
ਮੈਂ ਪਹਿਲੇ ਬੇਨਤੀ ਕਰ ਚੁੱਕਿਆ ਜੀ, ਸਵਾਲ ਨੂੰ ਬੜੇ ਧਿਆਨ ਨਾਲ ਸਮਝੋ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ। ਔਰ ਇਹ ਸਵਾਲ ਜਵਾਬ ਪੇਪਰਾਂ ਵਿੱਚ ਵੀ ਆ ਸਕਦੇ ਨੇ, ਇਸ ਲਈ ਵੀਡੀਓ ਨੂੰ ਬੱਚਿਆਂ ਨਾਲ ਜ਼ਰੂਰ ਸਾਂਝਾ ਕਰਿਆ ਕਰੋ। ਤੇ ਬੱਚਿਓ, ਜਿਹੜੇ ਬੱਚੇ ਨੇ ਉਹਨਾਂ ਨੂੰ ਕਹਿ ਰਿਹਾ ਹੈ, ਸਾਰੇ ਜਿਹੜੇ ਸਿਆਣੇ ਨੇ ਉਹਨਾਂ ਨੂੰ ਨਹੀਂ ਕਹਿ ਰਿਹਾ। ਹੱਥ ਜੋੜ ਕੇ ਬੇਨਤੀ, ਕਈ ਗੱਲ ਅੱਛਾ ਜ਼ਿਆਦਾ ਸਿਆਣਾ ਆ ਗਿਆ, ਅਸੀਂ ਬੱਚੇ ਹਾਂ। ਨਹੀਂ ਨਹੀਂ, ਜਿਹੜੇ ਬੱਚੇ ਵੀਡੀਓ ਦੇਖ ਰਹੇ ਉਹਨਾਂ ਨੂੰ ਕਹਿ ਰਿਹਾ ਕਿ ਕਈ ਵਾਰ ਪੇਪਰਾਂ ਵਿੱਚ ਐ ਆ ਜਾਂਦਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਮਾਮਾ ਜੀ ਦਾ ਕੀ ਨਾਮ ਸੀ, ਤੇ ਇਹ ਦੋ ਸਵਾਲ ਇੱਕੋ ਜਿਹੇ ਨੇ, ਠੀਕ ਹੈ। ਗੁਰੂ ਨਾਨਕ ਸਾਹਿਬ ਜੀ ਦੇ ਮਾਮਾ ਜੀ ਦਾ ਕੀ ਨਾਮ ਸੀ ਤੇ ਮਾਤਾ ਤ੍ਰਿਪਤਾ ਜੀ, ਯਾਨੀ ਗੁਰੂ ਨਾਨਕ ਸਾਹਿਬ ਜੀ ਦੀ ਮਾਤਾ, ਮਾਤਾ ਤ੍ਰਿਪਤਾ ਜੀ ਦੇ ਭਰਾ ਦਾ ਕੀ ਨਾਮ ਸੀ?
ਹਾਂਜੀ।
ਤੇ ਇਹਦਾ ਜਵਾਬ ਕੀ ਆਏਗਾ ਜੀ? ਇਹਦਾ ਜਵਾਬ ਹੈ ਜੀ ਭਾਈ ਕਿਸ਼ਨਾ ਜੀ।
ਭਾਈ ਕਿਸਨਾ ਜੀ।
ਭਾਈ ਕਿਸ਼ਨਾ ਜੀ। ਮੈਨੂੰ ਲੱਗਿਆ ਸੀ ਭਾਈ ਕ੍ਰਿਸ਼ਨਾ ਜੀ ਹੋਏਗਾ, ਲੇਕਿਨ ਜਦ ਮੈਂ ਪੜ੍ਹਿਆ ਤਾਂ ਪੈਰ ਤੇ ਰਾਰਾ ਨਹੀਂ ਸੀਗਾ, ਭਾਈ ਕਿਸ਼ਨਾ ਜੀ ਸੀ।
ਹਾਂਜੀ।
ਠੀਕ ਹੈ ਜੀ, ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਮਾਤਾ ਤ੍ਰਿਪਤਾ ਜੀ ਦੇ ਕਿੰਨੇ ਬੱਚਿਆਂ ਨੂੰ ਜਨਮ ਦਿੱਤਾ ਸੀ?
ਮਾਤਾ ਤ੍ਰਿਪਤਾ ਜੀ ਦੇ ਕਿੰਨੇ ਬੱਚੇ ਸਨ ਤੇ ਉਹਨਾਂ ਦੇ ਕੀ ਨਾਮ ਸਨ?
ਬਿਲਕੁਲ, ਇਹ ਵੀ ਕਹਿ ਸਕਦੇ ਹਾਂ ਜੀ।
ਬਿਲਕੁਲ ਜੀ, ਹੈ ਨਾ ਜੀ? ਮਾਤਾ ਤ੍ਰਿਪਤਾ ਜੀ ਦੇ ਕਿੰਨੇ ਬੱਚੇ ਸਨ
ਹਾਂਜੀ ਤੇ ਉਹਨਾਂ ਦੇ ਕੀ ਨਾਮ ਸਨ?
ਕੀ ਨਾਮ ਸਨ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਬਾਕਸ ਵਿੱਚ ਹਨੇਰੀ ਲਿਆ ਦਿਓ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਜੀ। ਸੁਪੁੱਤਰੀ, ਦੋ ਬੱਚੇ ਸਨ।
ਹਾਂਜੀ।
ਪਹਿਲੀ ਸੀ ਸੁਪੁੱਤਰੀ, ਸੁਪੁੱਤਰੀ ਦਾ ਕੀ ਨਾਮ ਸੀਗਾ ਜੀ? ਨਾਨਕੀ। ਤੇ ਸੁਪੁੱਤਰ ਦਾ ਕੀ ਨਾਮ ਸੀਗਾ ਜੀ? ਨਾਨਕ।
ਬਿਲਕੁਲ ਜੀ।
ਠੀਕ ਹੈ ਜੀ, ਤਾਂ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਦੋ ਬੱਚੇ ਸਨ ਜੀ, ਇੱਕ ਸੁਪੁੱਤਰ, ਇੱਕ ਸੁਪੁੱਤਰੀ। ਸੁਪੁੱਤਰੀ ਦਾ ਨਾਮ ਸੀਗਾ ਨਾਨਕੀ ਤੇ ਸੁਪੁੱਤਰ ਦਾ ਨਾਮ ਸੀ ਨਾਨਕ।
ਹਾਂਜੀ।
ਉਹ ਨਾਨਕ ਜਿਹਨੇ ਸਾਰੀ ਦੁਨੀਆ ਨੂੰ ਤਾਰਿਆ।
ਬਿਲਕੁਲ।
ਠੀਕ ਹੈ ਜੀ, ਤਾਂ ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ।
ਜੀ।
ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਦਾ ਕੀ ਨਾਮ ਸੀ?
ਗੁਰੂ ਨਾਨਕ ਸਾਹਿਬ ਜੀ ਦੀ ਭੈਣ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਬਾਕਸ ਵਿੱਚ ਹਨੇਰੀ ਲਿਆ ਦਿਓ। ਹੁਣੇ ਜ਼ਿਕਰ ਕਰਕੇ ਹਟੇ ਆਪਾਂ, ਹੁਣੇ ਹੀ। ਠੀਕ ਹੈ, ਕੁਛ ਹੀ ਸੈਕਿੰਡ ਹੋਏ ਨੇ, ਸਮਝ ਗਏ ਹੋਵੋਗੇ।
ਕੁਛ ਹੀ ਸਕਿੰਟ ਹੋਏ ਨੇ।
ਗੁਰੂ ਨਾਨਕ ਸਾਹਿਬ ਜੀ ਦੀ ਭੈਣ ਦਾ ਕੀ ਨਾਮ ਸੀਗਾ ਜੀ?
ਬੇਬੇ ਨਾਨਕੀ ਜੀ। ਬੇਬੇ ਨਾਨਕੀ ਜੀ।
ਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਤੇ ਆਖਰੀ ਸਵਾਲ ਹੈ ਜੀ।
ਜੀ।
ਬੇਬੇ ਨਾਨਕੀ ਜੀ ਦਾ ਵਿਆਹ ਕਿਹਨਾਂ ਨਾਲ ਹੋਇਆ ਸੀ?
ਬੇਬੇ ਨਾਨਕੀ ਜੀ ਦਾ ਵਿਆਹ ਕਿਹਨਾਂ ਨਾਲ ਹੋਇਆ ਸੀ? ਸਵਾਲ ਇਹ ਵੀ ਆ ਸਕਦਾ ਹੈ, ਵੈਸੇ ਅਸੀਂ ਪੁੱਛ ਵੀ ਚੁੱਕੇ ਹਾਂ ਇੱਕ ਵਾਰੀ, ਕਿ ਗੁਰੂ ਨਾਨਕ ਸਾਹਿਬ ਜੀ ਦੇ ਭਣਵਈਏ ਦਾ ਕੀ ਨਾਮ ਸੀ?
ਭਣਵਈਏ ਦਾ
ਭਣਵਈਏ ਇੱਕ ਸ਼ਬਦ ਵਰਤਦੇ ਆ। ਭਣਵਈਏ ਦਾ ਮਤਲਬ ਹੁੰਦਾ ਜੀਜਾ ਜੀ।
ਜੀ।
ਠੀਕ ਹੈ ਜੀ। ਗੁਰੂ ਨਾਨਕ ਸਾਹਿਬ ਜੀ ਦੇ ਭਣਵਈਏ ਦਾ ਕੀ ਨਾਮ ਸੀ, ਇਹ ਵੀ ਆ ਸਕਦਾ ਹੈ ਨਾ ਜੀ।
ਹਾਂਜੀ।
ਤੇ ਇਹ ਸਵਾਲ ਵੀ ਆ ਸਕਦਾ ਹੈ ਕਿ ਮਹਿਤਾ ਕਲਿਆਣ ਦਾਸ ਜੀ ਦੇ ਜਵਾਈ ਦਾ ਕੀ ਨਾਮ ਸੀ? ਠੀਕ ਹੈ, ਸਵਾਲ ਐਦਾਂ ਵੀ ਆ ਸਕਦਾ ਹੈ ਕਿ ਮਹਿਤਾ ਕਲਿਆਣ ਦਾਸ ਜੀ ਜਵਾਈ ਦਾ ਕੀ ਨਾਮ ਸੀ।
ਜੀ।
ਤਾਂ ਇਹਦਾ ਸਹੀ ਜਵਾਬ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੀ ਭੈਣ ਬੇਬੇ ਨਾਨਕੀ ਜੀ ਦੇ ਜੋ ਪਤੀ ਸੀ, ਉਹਨਾਂ ਦਾ ਨਾਮ ਸੀਗਾ ਜੀ ਭਾਈ ਜੈ ਰਾਮ ਜੀ।
ਬਿਲਕੁਲ ਸਹੀ।
ਉਹਨਾਂ ਦਾ ਵਿਆਹ ਹੋਇਆ ਸੀਗਾ ਭਾਈ ਜੈ ਰਾਮ ਜੀ ਦੇ ਨਾਲ।
ਹਾਂਜੀ।
ਤੇ ਇਹ ਵੀ ਦੱਸਦਾਂ ਕਿ ਇਹ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਸਨ। ਠੀਕ ਹੈ ਜੀ?
ਹਾਂਜੀ।
ਚਲੋ, ਇੱਕ ਸਵਾਲ ਦੇ ਨਾਲ ਇੱਕ ਸਵਾਲ ਫ੍ਰੀ। ਹੋਰ ਕੋਈ ਸਵਾਲ ਜੀ?
ਨਾ ਜੀ।
ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਸੀਂ ਜਿੰਨੀ ਵੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ, ਸਾਡੀ ਸਟੱਡੀ ਦੇ ਮੁਤਾਬਿਕ ਹੁੰਦੀ ਹੈ, ਊਣਤਾਈਆਂ ਹੋਣੀਆਂ ਸੁਭਾਵਿਕ ਹੈ।
ਜੀ।
ਜੇ ਕੋਈ ਕਮੀ ਪੇਸ਼ੀ ਲੱਗੇ, ਸਾਨੂੰ ਦੱਸਿਓ, ਅਸੀਂ ਸੁਧਾਰ ਕਰਾਂਗੇ। ਗੁਰਬਾਣੀ ਦਾ ਫਰਮਾਨ ਹੈ ਜੀ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।